ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਰੋਜ਼ ਨਵੇਂ ਤੋਂ ਨਵਾਂ ਕੋਈ ਰੌਲਾ, ਨਵੇਂ ਤੋਂ ਨਵਾਂ ਕੋਈ ਮੁੱਦਾ। ਤੁਹਾਨੂੰ ਵੈਸੇ ਸਾਰਿਆਂ ਨੂੰ ਪਤਾ ਹੀ ਹੈ ਕੀ ਹੋਇਆ, ਉੱਤੇ ਵੀ ਆਪਾਂ ਬਾਅਦ ਚੋਂ ਆਨੇ ਹੈਗੇ ਆ, ਬਟ ਉਸ ਤੋਂ ਪਹਿਲਾਂ ਬਹੁਤ ਜ਼ਰੂਰੀ ਗੱਲ ਹੈ, ਮੈਂ ਉੱਤੇ ਥੋੜੀ ਜਿਹੀ ਗੱਲ ਕਰਨਾ ਚਾਹੂੰਗੀ। ਕਾਈਂਡਲੀ ਧਿਆਨ ਨਾਲ ਸੁਣਿਓ। ਉੱਤਰ ਪ੍ਰਦੇਸ਼ ਵਾਰਾਣਸੀ ਦੇ ਵਿੱਚ ਇੱਕ 18-19 ਸਾਲ ਦੀ ਕੁੜੀ ਦੇ ਨਾਲ 23 ਬੰਦਿਆਂ ਵੱਲੋਂ ਗੈਂਗ ਰੇਪ ਕੀਤਾ ਗਿਆ ਹੈ। 29 ਮਾਰਚ ਦੀ ਕੁੜੀ ਘਰੋਂ ਗਈ ਹੋਈ ਹੈ ਤੇ 4 ਅਪ੍ਰੈਲ ਨੂੰ ਘਰਦਿਆਂ ਨੂੰ ਕੁੜੀ ਮਿਲੀ ਹੈ। ਉਹ ਇਸ ਟਾਈਮ ਹਸਪੀਟਲ ਦੇ ਵਿੱਚ ਐਡਮਿਟ ਹੈ, ਉਹਦੀ ਹਾਲਤ ਬਹੁਤ ਖਰਾਬ ਹੈਗੀ ਹੈ। ਮਾਪਿਓ ਨੇ ਮੀਡੀਆ ਸਾਹਮਣੇ ਆਉਣ ਤੋਂ ਮਨਾ ਕਰਤਾ, ਪੁਲਿਸ ਨੇ FIR ਦਰਜ ਕਰ ਲਈ ਗਈ ਹੋਈ ਹੈ। ਠੀਕ ਹੈ, 2012 ਦੇ ਵਿੱਚ ਨਿਰਭਿਆ ਕੇਸ ਹੋਇਆ ਸੀ, ਉਹਦੇ ਦੋਸ਼ੀਆਂ ਨੂੰ ਫਾਂਸੀ ਹੋਈ ਸੀ। ਸਾਨੂੰ ਲੱਗਿਆ ਸੀ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਵਧੇਗਾ, ਬੰਦਿਆਂ ਦੇ ਵਿੱਚ ਡਰ ਵਧੇਗਾ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਵੀ ਨਹੀਂ ਤੇ ਫਾਂਸੀ ਹੋ ਜਾਏਗੀ। But day by day, day by day rape cases ਵੱਧਦੇ ਜਾ ਰਹੇ ਹੈਗੇ ਆ। ਪਿੱਛੇ ਕੋਲਕਾਤਾ ਰੇਪ ਕੇਸ ਹੋਇਆ, ਉੱਤੇ ਵੀ ਮੈਂ ਵੀਡੀਓ ਪਾਈ ਸੀ। ਦਿੱਲੀ ਰੇਪ ਕੇਸ ਹੋਇਆ, ਉਸ ਤੋਂ ਬਾਅਦ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਸਕੂਲ ਦਾ ਮਾਲੀ ਛੋਟੀ ਛੋਟੀ ਕੁੜੀਆਂ ਨੂੰ ਮੋਲੈਸਟ ਕਰਦਾ ਸੀ। ਕੋਈ ਡਰ ਭੈ ਨਹੀਂ ਹੈਗਾ। ਤੁਸੀਂ ਕਦੀ ਇਹ ਸੋਚਿਆ ਇਹ ਚੀਜ਼ਾਂ ਦਿਨੋਂ ਬ ਦਿਨ ਵੱਧ ਕਿਉਂ ਰਹੀਆਂ? ਇਹਦਾ ਕਾਰਨ ਕਦੀ ਲੱਭਣ ਦੀ ਕੋਸ਼ਿਸ਼ ਕੀਤੀ? ਨਹੀਂ। ਇਹਦਾ ਕਾਰਨ ਹੈਗਾ ਤੁਹਾਡੇ ਹੱਥ ਵਿੱਚ ਫੜਿਆ ਮੋਬਾਈਲ, ਉਹਦੇ ਵਿੱਚ ਡਾਊਨਲੋਡ ਇੰਸਟਾਗ੍ਰਾਮ, ਤੇ ਇੰਸਟਾਗ੍ਰਾਮ ਤੇ ਤੁਹਾਨੂੰ ਪਰੋਸਿਆ ਕੀ ਜਾ ਰਿਹਾ? ਸਿਰਫ ਗੰਦ, ਡਬਲ ਮੀਨਿੰਗ ਗੱਲਾਂ, ਅੱਧੇ ਕੱਪੜਿਆਂ ਦੇ ਵਿੱਚ ਕੁੜੀਆਂ। ਠੀਕ ਹੈ, ਜਦੋਂ ਮੁੰਡੇ ਉਹ ਚੀਜ਼ਾਂ ਦੇਖਦੇ ਆ, ਉਹਨਾਂ ਦੇ ਅੰਦਰ ਹਲਚਲ ਹੁੰਦੀ ਹੈ, ਹਾਰਮੋਨ ਤੇਜ਼ ਹੁੰਦੇ ਆ। ਠੀਕ ਹੈ, ਫੋਨ ਤੇ ਤਾਂ ਕੁਝ ਕਰ ਨਹੀਂ ਸਕਦੇ, ਤਾਂ ਕਿਤੇ ਤਾਂ ਉਹ ਜਾ ਕੇ ਆਪਣੀ ਕਹਿ ਲਓ ਜੋ ਉਹਨਾਂ ਦੇ ਅੰਦਰ ਉਤੇਜਨਾ ਪੈਦਾ ਹੋਈ ਹੈ, ਠੀਕ ਹੈ, ਜੋ ਹਾਰਮੋਨਸ ਉਹਨਾਂ ਦੇ ਵਧੇ ਹੈਗੇ ਆ ਚੀਜ਼ਾਂ ਦੇਖ ਕੇ, ਉਹ ਤਾਂ ਫਿਰ ਕਿਸੇ ਕਮਜ਼ੋਰ ਉੱਤੇ ਕੱਢਣਗੇ ਨਾ, ਕਿਸੇ ਬੱਚੇ ਉੱਤੇ ਕੱਢਣਗੇ ਨਾ। ਫੋਨ ਤੇ ਕੁੜੀਆਂ ਆਪਣਾ ਦਿਖਾ ਤਾਂ ਦਿੰਦੀਆਂ ਸਾਰਾ ਕੁਝ, ਉਹਨਾਂ ਦਾ ਕੀਤਾ ਹੋਇਆ ਭੁਗਤਣਾ ਕਿਸੇ ਗਰੀਬ ਬੰਦੇ ਨੂੰ, ਕਿਸੇ ਕੁੜੀ ਨੂੰ ਪੈਂਦਾ, ਕਿਸੇ ਬੱਚੇ ਨੂੰ ਪੈਂਦਾ। 4-4, 6-6 ਮਹੀਨੇ ਦੀਆਂ ਬੱਚੀਆਂ ਨੂੰ ਨਹੀਂ ਛੱਡਿਆ ਜਾ ਰਿਹਾ। ਠੀਕ ਹੈ, ਤੁਸੀਂ ਕਦੀ YouTube ਤੇ 12 ਵਜੇ ਤੋਂ ਬਾਅਦ ਜਾ ਕੇ ਦੇਖਿਓ, ਜਨਾਨੀਆਂ ਕੀ ਹਰਕਤਾਂ ਕਰਦੀਆਂ ਹੁੰਦੀਆਂ, ਅੱਧੇ ਕੱਪੜਿਆਂ ਦੇ ਵਿੱਚ ਬੈਠੀਆਂ ਹੁੰਦੀਆਂ, ਗੱਲਾਂ ਗੰਦੀਆਂ ਗੰਦੀਆਂ ਕਰਦੀਆਂ, ਅੱਧੀਆਂ ਤੋਂ ਜ਼ਿਆਦਾ ਭਈਆ ਰਾਣੀਆਂ ਬੈਠੀਆਂ ਹੋਈਆਂ। ਠੀਕ ਹੈ, ਪੰਜਾਬੀ ਬੋਲਦੀਆਂ, ਐਂ ਜਤਾਣਗੀਆਂ ਵੀ ਅਸੀਂ ਪੰਜਾਬਣਾਂ ਹੈਗੀਆਂ, ਸੂਟ ਪਾ ਕੇ ਬੈਠੀਆਂ ਹੁੰਦੀਆਂ, ਕੱਪੜੇ ਚੱਕ ਚੱਕ ਕੇ ਦਿਖਾਉਂਦੀਆਂ। ਤੇ ਇਹ ਚੀਜ਼ਾਂ ਜਦੋਂ ਤੁਸੀਂ ਬੰਦਿਆਂ ਦੇ ਸਾਹਮਣੇ ਪਰੋਸੋਗੇ, ਉਹ ਕਿਧਰੇ ਨਾ ਕਿਧਰੇ ਤਾਂ ਨਿਕਲਣਗੀਆਂ ਨਾ। That's why ਅਸੀਂ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਨੂੰ ਤੁਸੀਂ ਫੋਲੋ ਕਰਦੇ ਹੋ, ਜਦੋਂ ਕਿਸੇ ਨੂੰ ਤੁਸੀਂ ਸਬਸਕ੍ਰਾਈਬ ਕਰਦੇ ਹੋ, ਉਹ ਤੁਹਾਨੂੰ ਪਰੋਸ ਕੇ ਕੀ ਦੇ ਰਿਹਾ, ਇਹ ਤਾਂ ਦੇਖ ਲਿਆ ਕਰੋ। ਤੁਹਾਡੀ ਲਾਈਫ ਦੇ ਵਿੱਚ ਵੈਲਿਊ ਕੀ ਐਡ ਕਰ ਰਿਹਾ, ਇਹ ਤਾਂ ਦੇਖ ਲਿਆ ਕਰੋ। ਬਟ ਨਹੀਂ, ਮਾੜਾ ਜਿਹਾ ਕਿਸੇ ਨੇ ਕੁਝ ਦਿਖਾਇਆ, ਡਬਲ ਮੀਨਿੰਗ ਗੱਲ ਕੀਤੀ, ਉਹਦੇ 'ਚ ਤੁਹਾਨੂੰ ਆਨੰਦ ਆ ਗਿਆ, ਠੀਕ ਹੈ ਜੀ, ਤੇ ਤੁਸੀਂ ਉਹਨੂੰ ਫੋਲੋ ਕਰ ਲੈਂਦੇ ਹੋ, ਉਹਨੂੰ ਤੁਸੀਂ ਫੋਲੋ ਕਰ ਲੈਂਦੇ ਹੋ, ਸਬਸਕ੍ਰਾਈਬ ਕਰ ਲੈਂਦੇ ਹੋ, ਹੈ ਨਾ? ਐਂ ਕਰਦੇ ਹੋ ਨਾ? ਮੈਂ ਵਾਰ-ਵਾਰ ਵਾਰ-ਵਾਰ ਆਪਣੀਆਂ ਵੀਡੀਓਜ਼ ਦੇ ਵਿੱਚ ਇਹ ਕਹਿੰਦੀ ਆ, ਇਹ ਅੱਗ ਹੌਲੀ-ਹੌਲੀ ਸਾਰੇ ਘਰਾਂ ਤੱਕ ਪਹੁੰਚਣੀ ਹੈ। ਉਹ ਵੀ ਇੱਕ ਨਾਰਮਲ ਪਰਿਵਾਰ ਦੀ ਕੁੜੀ ਸੀ ਨਾ ਜਿਹਦੇ ਨਾਲ ਇਹ ਹੋਇਆ ਵਾਰਾਣਸੀ ਦੇ ਵਿੱਚ। ਆਪਣੇ ਘਰਾਂ ਦੇ ਵਿੱਚ ਵੀ ਕੁੜੀਆਂ, ਕੀ ਗਰੰਟੀ ਹੈ ਇਹ ਚੀਜ਼ਾਂ ਸਾਡੇ ਘਰਾਂ ਤੱਕ ਨਹੀਂ ਪਹੁੰਚਣਗੀਆਂ?
ਠੀਕ ਹੈ? ਇਹ ਅੱਗ ਹੌਲੀ ਹੌਲੀ ਇਦਾਂ ਹੀ ਫੈਲਣੀ ਹੈ ਜੇ ਤੁਸੀਂ ਗੰਦ ਨੂੰ ਪ੍ਰਮੋਟ ਕਰਦੇ ਰਹੇ। Not interested the option ਹੈਗਾ, ਰਿਪੋਰਟ ਦਾ ਆਪਸ਼ਨ ਹੈਗਾ, ਉਹਦਾ ਯੂਜ਼ ਕਰੋ, ਠੀਕ ਹੈ? ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਆਹ ਦੇਖ ਲਓ, ਇੱਕ ਮੈਡ ਸੰਧੂ ਨੂੰ ਤੁਸੀਂ ਫੇਮਸ ਕੀਤਾ ਸੀ ਫਨ ਫਨ ਦੇ ਵਿੱਚ, ਉਸ ਤੋਂ ਬਾਅਦ ਕਿੰਨੇ ਨਿਕਲ ਕੇ ਆਏ। ਹੁਣ ਇਹ ਉੱਥੇ ਅੰਮ੍ਰਿਤਸਰ ਦੇ ਵਿੱਚ ਪਰੇਡ ਕਰਨ ਲਈ ਵੀ ਤਿਆਰ ਸੀ। ਉਹਦੇ ਤੇ ਮੈਂ ਹਜੇ ਡਿਟੇਲ 'ਚ ਵੀਡੀਓ ਬਣਾਉਣੀ ਹੈ। ਇੱਕ ਨੂੰ ਦੇਖ ਕੇ ਦੂਜਾ ਤੇ ਦੂਜੇ ਨੂੰ ਦੇਖ ਕੇ ਤੀਜਾ, ਕਰਦੇ ਕਰਦੇ ਕਿੰਨੇ ਹੋ ਗਏ ਹੁਣ, ਠੀਕ ਹੈ? ਇੱਕ ਕੁੜੀ ਨੇ ਗੰਦ ਪਾਣਾ ਸ਼ੁਰੂ ਕੀਤਾ ਹੋਣਾ ਪਹਿਲਾਂ ਸੋਸ਼ਲ ਮੀਡੀਆ ਤੇ, ਉਹਨੂੰ ਤੁਸੀਂ ਪਪੂਲਰ ਕਰਤਾ, ਫੇਮ ਦੇਤਾ, ਉਸ ਤੋਂ ਬਾਅਦ ਹੁਣ ਹਰ ਇਹੀ ਰਾਹ ਤੇ ਤੁਰੀ ਹੋਈ ਹੈ। ਕੋਈ ਉਮਰ ਦਾ ਲਿਹਾਜ਼ ਨਹੀਂ, ਕੋਈ ਕਿਸੇ ਸਮਾਜ ਦਾ ਲਿਹਾਜ਼ ਨਹੀਂ, ਕੋਈ ਖਾਨਦਾਨ ਦੇ ਆਪ ਦਾ ਲਿਹਾਜ਼ ਨਹੀਂ। ਉਸ ਕੁੜੀ ਦਾ ਕਸੂਰ ਕੀ ਸੀ ਵਿਚਾਰੀ ਦਾ, ਜਿਹਦੇ ਨਾਲ 23 ਮੁੰਡਿਆਂ ਨੇ ਇਹ ਕੰਮ ਕੀਤਾ? ਆ ਜਿਹੜੀ ਮੈਂ ਸਾਈਡ ਤੇ ਫੋਟੋ ਲਗਾਈ ਸੀ, ਉਸ ਮੁੰਡੇ ਦੀ ਉਮਰ ਦੇਖੋ, 18-19 ਸਾਲ ਦਾ ਮੁੰਡਾ ਹੋਣਾ। ਕਿੱਥੋਂ ਉਹਦੇ ਵਿੱਚ ਇਹ ਚੀਜ਼ ਆਈ ਮੈਂ ਇਹ ਕੰਮ ਕਰਾਂ? ਦਿਮਾਗ ਖਰਾਬ ਕਰ ਦਿੰਦੀਆਂ ਕੁੜੀਆਂ ਜਿਹੜੀਆਂ ਇਹ ਹਰਕਤਾਂ ਕਰਦੀਆਂ, ਸਮਝ ਗਏ? ਤਾਂ ਨਾ ਫੋਲੋ ਕਰਿਆ ਕਰੋ, ਰਿਪੋਰਟ ਕਰਿਆ ਕਰੋ। Not interested the option ਹੁੰਦਾ, ਉਹਨੂੰ ਯੂਜ਼ ਕਰੋ, ਠੀਕ ਹੈ? ਤੇ ਹੁਣ ਆ ਜਾਂਦੇ ਹਾਂ ਆਪਾਂ ਆਪਣੇ ਅੱਜ ਦੇ ਦੂਸਰੇ ਟੌਪਿਕ ਤੇ। ਤੁਸੀਂ ਪੰਜਾਬੀ ਰਿਐਕਸ਼ਨ ਕੁੜੀ ਦੀ ਵੀਡੀਓ ਤਾਂ ਸਾਰਿਆਂ ਨੇ ਦੇਖੀ ਹੋਣੀ ਹੈ, ਠੀਕ ਹੈ ਜੀ? ਜਿਹਨੇ ਵੀ ਉਹਨਾਂ ਤੇ ਗਾਲਾਂ ਕੱਢ ਕੇ ਵੀਡੀਓ ਬਣਾਈ ਹੈਗੀ ਹੈ, ਉਹਨੇ 9 ਦਿਨ ਪਹਿਲਾਂ ਮੇਰੇ ਤੇ ਵੀ ਵੀਡੀਓ ਬਣਾਈ ਸੀ। ਸਪੈਸ਼ਲੀ ਉਹਨੇ ਮੈਨੂੰ ਟੈਗ ਵੀ ਕੀਤਾ ਸੀ, ਬਟ ਮੈਂ ਉਹਦੀ ਕਿਸੇ ਵੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ। ਉਹਦੇ ਦੋ ਤਿੰਨ ਕਾਰਨ ਹੈ। ਪਹਿਲੀ ਗੱਲ ਤਾਂ ਉਹਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ, ਕਿਹਨੂੰ ਜਵਾਬ ਦਈਏ, ਠੀਕ ਹੈ? ਕੈਮਰੇ ਦੇ ਪਿੱਛੇ ਕੋਈ ਕੁੜੀ ਹੈ, ਬੰਦਾ ਹੈ, ਕੌਣ ਹੈ, ਸਾਨੂੰ ਕੀ ਪਤਾ, ਠੀਕ ਹੈ? ਔਰ ਜਿਹੜੇ ਉਹਨੇ ਮੈਨੂੰ ਸਵਾਲ ਕੀਤੇ, ਉਹ ਕੋਈ ਲੌਜਿਕ ਵੀ ਨਹੀਂ ਹੈ ਨਾ। ਜੇ ਤੁਸੀਂ ਸਾਨੂੰ ਰੋਸਟ ਕਰਨਾ, ਸਾਡੇ ਕੰਟੈਂਟ ਦੇ ਬੇਸ ਤੇ ਰੋਸਟ ਕਰੋ ਜੀ, ਸਦਕੇ ਕਰੋ, ਮੋਸਟ welcome. ਸਵਾਲ ਕੀ ਉਹਨੇ ਮੈਨੂੰ ਪੁੱਛੇ ਸੀ? ਤੂੰ ਤਿਆਰ ਕਿਉਂ ਹੋ ਕੇ ਬੈਠਦੀ ਹੈ? ਤੂੰ ਕਚਹਿਰੀਆਂ 'ਚ ਕਿਉਂ ਜਾਂਦੀ ਹੈਗੀ ਹੈ? ਤੇਰੇ ਘਰੇ ਰੋਟੀ ਕੌਣ ਬਣਾਉਂਦਾ? ਬੱਚਿਆਂ ਦੇ ਡਾਇਪਰ ਕੌਣ ਚੇਂਜ ਕਰਦਾ ਹੈਗਾ? ਇਹ ਕੋਈ ਸਵਾਲ ਹੈ ਕਰਨ ਵਾਲੇ? ਮੇਰੇ ਕੰਟੈਂਟ ਤੇ ਤੁਸੀਂ ਬਣਾਓ ਨਾ ਵੀਡੀਓ। ਔਰ ਦੂਸਰੀ ਗੱਲ, ਉਹ ਖੁਦ ਹੀ ਕਨਫਿਊਜ਼ ਪਰਸਨੈਲਿਟੀ ਹੈ, ਠੀਕ ਹੈ? ਇੱਕ ਤਾਂ ਉਹ ਇੰਦਰਕੀਰਤ ਤੇ ਵੀਡੀਓ ਪਾ ਰਹੀ ਹੈ, ਦੂਸਰੇ ਪਾਸੇ ਉਹ ਮੀਨੂ ਸੀਰਾਂ ਤੇ ਵੀਡੀਓ ਪਾ ਕੇ ਉਹਨਾਂ ਦਾ ਰੋਸਟ ਕਰ ਰਹੀ ਹੈ, ਠੀਕ ਹੈ? ਜੇ ਤੂੰ ਰੋਸਟਰ ਹੈਗੀ ਹੈ ਜਾਂ ਹੈਗਾ ਆ, ਤਾਂ ਫਿਰ ਤਾਂ ਪ੍ਰੋਪਰ ਰੋਸਟ ਕਰਨਾ ਚੰਗੀ ਤਰ੍ਹਾਂ। ਤੇ ਫਿਰ ਜਿਹੜੇ ਰੋਸਟ ਕਰ ਰਹੇ ਆ, ਤੂੰ ਉਹਨਾਂ ਤੇ ਵੀਡੀਓ ਕਿਉਂ ਪਾ ਰਿਹਾ ਜਾਂ ਪਾ ਰਹੀ ਹੈ? ਠੀਕ ਹੈ? ਤੂੰ ਖੁਦ ਹੀ ਕਨਫਿਊਜ਼ ਹੈ ਵੀ ਕਿਸ ਕੈਟਾਗਰੀ 'ਚ ਹੈ। ਤੂੰ ਮੈਨੂੰ ਜਿਹੜੇ ਉਹਨੇ ਸਵਾਲ ਪੁੱਛੇ ਸੀ, ਬਿਲਕੁਲ ਹੀ ਉਹਨਾਂ ਦਾ ਕੋਈ ਲੌਜਿਕ ਹੈ ਹੀ ਨਹੀਂ ਸੀ, ਇਲੌਜੀਕਲ ਸੀ ਬਿਲਕੁਲ ਹੀ। ਮੈਂ ਇਹੋ ਜਿਹੇ ਬੰਦੇ ਨੂੰ ਨਾਲੇ ਜਵਾਬ ਦੇ ਕੇ, ਜਿਹਦਾ ਕਿਸੇ ਨੂੰ ਪਤਾ ਵੀ ਨਹੀਂ ਹੈ, ਕਿਉਂ ਉਹਦੀ ਹਾਈਪ ਕ੍ਰੀਏਟ ਕਰਾਂ? ਕੋਈ ਚੱਜ ਦਾ ਕੰਟੈਂਟ ਕ੍ਰੀਏਟ ਕਰਦਾ ਹੋਵੇ ਨਾ, ਤਾਂ ਅਸੀਂ ਆਪਣੀ ਵੀਡੀਓ 'ਚ ਬੋਲ ਵੀ ਦੇਈਦਾ ਵੀ ਤੁਸੀਂ ਉਹਨੂੰ ਜਾ ਕੇ ਦੇਖ ਲਓ। ਉਹਦੇ 'ਚ ਕੋਈ ਲੌਜਿਕ ਹੀ ਨਹੀਂ, ਕੋਈ ਕੰਟੈਂਟ ਹੀ ਨਹੀਂ ਹੈ। ਗਾਲਾਂ ਕੱਢਣਾ ਰੋਸਟਿੰਗ ਨਹੀਂ ਹੁੰਦਾ, ਠੀਕ ਹੈ? ਉਹਨੇ ਕੀ ਕਿਹਾ ਸੀ ਵੀ ਮੈਂ ਰੋਜ਼ ਵੀਡੀਓ ਨਹੀਂ ਬਣਾ ਸਕਦੀ ਕਿਉਂਕਿ ਮੇਰਾ ਆਪਣਾ ਬਿਜ਼ਨਸ ਵੀ ਹੈ, ਕੰਮ ਵੀ ਹੈ, ਠੀਕ ਹੈ? ਉਸ ਚੀਜ਼ ਨੂੰ ਲੈ ਕੇ ਉਹਨੇ ਗੰਦੀਆਂ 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 ਗਾਲਾਂ ਕੱਢਤੀਆਂ। ਤੇ ਇਹਦੇ 'ਚ ਕੋਈ ਲੌਜਿਕ ਬਣੇ?
ਠੀਕ ਹੈ? ਹੋਰ ਰੋਸਟਰ ਵੀ ਹੈਗੇ ਆ ਜਿਹੜੇ ਗਾਲਾਂ ਕੱਢਦੇ ਆ, ਲਾਈਕ ਇਟਲੀ ਵਾਲਾ, ਫਰੈਸ਼ ਕੈਨੇਡੀਅਨ, S2R2, ਜੱਟ ਵੈਬ, ਉਹ ਵੀ ਗਾਲਾਂ ਕੱਢ ਕੇ ਵੀਡੀਓ ਬਣਾਉਂਦੇ ਆ। ਬਟ ਜੇ ਕੋਈ ਗਾਲਾਂ ਖਾਣ ਵਾਲਾ ਕੰਮ ਕਰਦਾ, ਉਹਨੂੰ ਗਾਲਾਂ ਕੱਢੀਆਂ ਜਾਂਦੀਆਂ ਨਾ। ਵਲੋਗਰ ਗਾਲਾਂ ਖਾਣ ਵਾਲੇ ਕੰਮ ਕਰਦੇ ਆ ਤੇ ਗਾਲਾਂ ਖਾਂਦੇ ਆ। ਇਹ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ, ਕਿਸੇ ਨੇ ਗਾਲ ਕੱਢ ਕੇ ਰੋਸਟ ਕਰਨਾ ਹੈ ਜਾਂ ਵਿਦਆਊਟ ਗਾਲੀ ਗਲੋਚ ਤੋਂ ਰੋਸਟ ਕਰਨਾ ਹੈ। ਠੀਕ ਹੈ? ਉਹ ਕੁੜੀ ਹਾਸੇ ਖੇਡੇ ਦੇ ਵਿੱਚ, ਫਨ ਫਨ ਦੇ ਵਿੱਚ ਵੀਡੀਓ ਬਣਾਉਂਦੀ ਹੈ, ਠੀਕ ਹੈ? ਉਹਨੂੰ ਲੋਕੀ ਕਮੈਂਟਾਂ ਦੇ ਵਿੱਚ ਕਹੀ ਜਾਂਦੇ ਆ, ਤੂੰ ਵਿਆਹੀ ਹੋਈ ਹੈ, ਤੂੰ ਫਲਾਣ ਹੈ, ਤੂੰ ਢਿੰਗਣ ਹੈ, ਠੀਕ ਹੈ? ਮੇਰੇ ਤੋਂ ਪੁੱਛ ਲਓ ਉਹਦੇ ਬਾਰੇ, ਮੈਂ ਜਾਣਦੀ ਹਾਂ ਥੋੜਾ ਬਹੁਤ ਉਹਨੂੰ। ਹਾਂ, ਉਹ ਮੈਰਿਡ ਹੈ, ਇੱਕ ਬੇਟਾ ਉਹਦੇ, ਤਾਂ ਵਾਟਸ ਬਿਗ ਡੀਲ? ਸਾਰਿਆਂ ਦੇ ਵਿਆਹ ਹੁੰਦੇ, ਸਾਰਿਆਂ ਦੇ ਬੱਚੇ ਹੁੰਦੇ। ਇਹ ਚ ਲੁਕਾਉਣ ਵਾਲੀ ਕੀ ਗੱਲ ਹੈਗੀ ਹੈ? ਬਸ ਜੇ ਕੋਈ ਕੁੜੀ, ਕੋਈ ਲੇਡੀ ਕੋਈ ਚੱਜ ਦਾ ਕੰਮ ਕਰ ਰਹੀ ਹੈ, ਉਹਨੂੰ ਡੀਗ੍ਰੇਡ ਕਰਨ ਲਈ, ਉਹਨੂੰ ਡੀਮੋਟੀਵੇਟ ਕਰਨ ਲਈ ਸਿਰਫ ਦੋ ਹੀ ਚੀਜ਼ਾਂ ਤੁਹਾਡੇ ਕੋਲ। ਪਹਿਲਾਂ ਤੁਸੀਂ ਮੈਨੂੰ ਵੀ ਬਦਨਾਮ ਕਰਨ 'ਚ ਕੋਈ ਕਮੀ ਨਹੀਂ ਨਾ ਛੱਡੀ। ਦੋ ਹੀ ਚੀਜ਼ਾਂ, ਜਾਂ ਤਾਂ ਉਹਨੂੰ ਕਰੈਕਟਰਲੈਸ ਕਹਿ ਦਿਓ ਜਾਂ ਫਿਰ ਉਹਨੂੰ ਕਹਿ ਦਿਓ ਵੀ ਇਹ ਨਸ਼ੇ ਕਰਦੀ ਹੈ, ਫਲਾਣ ਕਰਦੀ ਹੈ, ਢਿੰਗਣ ਕਰਦੀ ਹੈ, ਬਸ। ਵੀ ਇਹ ਤਾਂ ਇਹੀ ਸੁਣ ਕੇ ਮਰ ਜੂਗੀ। ਮੈਂ ਅੱਗੇ ਵੀ ਕਿਹਾ, ਜੇ ਕਿਸੇ ਨੇ ਕੋਈ ਵੀ ਇਲਜ਼ਾਮ ਲਾਣਾ, ਮੇਰੇ ਤੇ ਛੱਡੋ, ਕਿਸੇ ਤੇ ਵੀ ਕੋਈ ਲਾਣਾ ਨਾ ਇਲਜ਼ਾਮ, ਲਾਓ ਜੀ, ਸਦਕੇ ਲਾਓ, ਬਟ ਉਹਦਾ ਪ੍ਰੂਫ ਤਾਂ ਲੈ ਆਓ ਨਾ। ਅਸੀਂ ਕਿਸੇ ਨੂੰ ਰੋਸਟ ਕਰਦੇ ਹਾਂ, ਮੈਨੂੰ ਵੈਸੇ ਤੁਸੀਂ ਐਵੇਂ ਰੋਸਟਿੰਗ ਕੈਟਾਗਰੀ ਵਿੱਚ ਰੱਖਿਆ ਹੋਇਆ, ਮੇਰਾ ਕਿਹੜੇ ਪਾਸੋਂ ਰੋਸਟ ਹੁੰਦਾ? ਮੈਂ ਸਮਝਾਨੀ ਹਾਂ, ਠੀਕ ਹੈ? ਐਕਚੁਅਲ ਪਿਕਚਰ ਕੀ ਹੈ ਵਲੋਗਰਸ ਦੀ, ਉਹ ਸਾਹਮਣੇ ਰੱਖਦੀ ਹਾਂ। ਇਹ ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ, ਠੀਕ ਹੈ? ਜੇ ਤਾਂ ਤੁਸੀਂ ਇਹਨੂੰ ਰੋਸਟਿੰਗ ਕਹਿੰਦੇ ਹੋ, ਚਲ ਮੈਂ ਰੋਸਟਿੰਗ ਵੀ ਮੰਨ ਲਿਆ, ਠੀਕ ਹੈ? ਅਸੀਂ ਜੇ ਵਲੋਗਰ ਨੂੰ ਕੁਝ ਵੀ ਬੋਲਦੇ ਹਾਂ, ਫਸਟਲੀ ਉਹਨਾਂ ਦੀ ਕਲਿੱਪ ਸ਼ੋਅ ਕਰਦੇ ਹਾਂ ਵੀ ਇਹਨੇ ਆਹ ਬੋਲਿਆ, ਉਸ ਤੋਂ ਬਾਅਦ ਅਸੀਂ ਉੱਤੇ ਕੋਈ ਟਿੱਪਣੀ ਕਰਦੇ ਹਾਂ। ਤਾਂ ਤੁਸੀਂ ਮਤਲਬ ਕਰੋ, ਮੇਰੇ ਤੇ ਵੀ ਰੋਸਟ ਬਣਾਓ ਜਿੰਨੇ ਬਣਾਉਣਾ, ਬਟ ਮੇਰੇ ਕੰਟੈਂਟ ਤੇ ਬਣਾਓ ਨਾ ਵੀ ਮੈਂ ਕਿੱਥੇ ਕੋਈ ਫੈਕਟ ਗਲਤ ਬੋਲਿਆ, ਕਿੱਥੇ ਕੋਈ ਇਨਫੋਰਮੇਸ਼ਨ ਗਲਤ ਦਿੱਤੀ ਹੈ, ਠੀਕ ਹੈ? ਪਰਸਨਲੀ ਅਸੀਂ ਕਿਸੇ ਤੇ ਨਹੀਂ ਜਾਂਦੇ, ਜੋ ਸੋਸ਼ਲ ਮੀਡੀਆ ਤੇ ਹੈਗਾ ਆ, ਜਸਟ ਉਹੀ ਅਸੀਂ ਉਹਨਾਂ ਦਾ ਦਿਖਾਉਂਦੇ ਆ ਤੇ ਉਹਦੇ ਤੇ ਹੀ ਟਿੱਪਣੀ ਕਰਦੇ ਆ। ਅਸੀਂ ਕਿਸੇ ਦੇ ਘਰ ਦੇ ਵਿੱਚ ਜਾ ਕੇ ਨਹੀਂ ਦੇਖਦੇ, ਠੀਕ ਹੈ? ਜੇ ਤੁਹਾਨੂੰ ਉਹ ਕੁੜੀ ਜਾਂ ਮੁੰਡਾ ਜੋ ਵੀ ਹੈ, ਜਿਹਨੇ ਗਾਲਾਂ ਕੱਢ ਕੇ ਵੀਡੀਓ ਬਣਾਈ ਹੈ, ਜੇ ਉਹਨੂੰ ਕੋਈ ਇਹਦੀ ਗੱਲ ਗਲਤ ਲੱਗੀ ਸੀ ਤਾਂ ਚੰਗੇ ਤਰੀਕੇ ਨਾਲ ਵੀ ਕਿਹਾ ਜਾ ਸਕਦਾ ਸੀ, ਸਹੀ ਕਿ ਨਹੀਂ? ਗਾਲਾਂ ਕੱਢਣੀਆਂ ਕਿੱਥੋਂ ਕਿੱਥੋਂ ਦੀ ਸਮਝ ਆ ਰਹੀ ਹੈ, ਕਿੱਥੋਂ ਦੀ ਬਹਾਦਰੀ ਹੈ? ਔਰ ਜਦ ਕਿ ਉਹਨੇ ਕੋਈ ਇਹੋ ਜਿਹਾ ਕੰਮ ਵੀ ਨਹੀਂ ਕੀਤਾ ਸੀ। ਤਾਂ ਜਦੋਂ ਤੁਸੀਂ ਤਰਕ ਤੇ ਗੱਲ ਨਹੀਂ ਨਾ ਕਰ ਸਕਦੇ, ਤੁਹਾਡੇ ਕੋਲ ਵੈਲਿਡ ਪੁਆਇੰਟ ਨਹੀਂ ਹੈਗੇ, ਉਹੀ ਬੰਦਾ ਗਾਲ ਕੱਢੂਗਾ ਬਿਨਾਂ ਗੱਲ ਤੋਂ ਗਾਲ। ਇਹਨੂੰ ਇਹ ਕਹਿੰਦੇ ਆ। ਵਲੋਗਰ ਗਾਲਾਂ ਖਾਂਦੇ ਆ ਆਪਣੇ ਕਰਤੂਤਾਂ ਕਰਕੇ। ਮੈਂ ਤਾਂ ਉਹ ਵੀ ਨਹੀਂ ਕੱਢਦੀ, ਕਿਉਂਕਿ ਮੈਨੂੰ ਪਤਾ ਮੇਰੀ ਗੱਲਾਂ ਦੇ ਵਿੱਚ ਇੰਨਾ ਕੁ ਵਜ਼ਨ ਹੈਗਾ, ਜਿੱਥੇ ਮੈਂ ਜਿਹੜੀ ਗੱਲ ਲਾਣੀ ਹੈ ਨਾ, ਉਹ ਲੱਗ ਜਾਣੀ ਹੈ ਜਾ ਕੇ। ਸਮਝ ਗਏ? ਤੇ ਇੱਕ ਇਹਨੂੰ ਪਤਾ ਨਹੀਂ ਕਿਹੜੀ ਰੇਖਾ ਰਾਣੀ ਕਮੈਂਟਾਂ ਵਿੱਚ ਕਹੀ ਜਾਂਦੀ ਇਹਨੇ, ਇਹਦੇ ਦੋ ਤਿੰਨ ਖਸਮ ਹੈ, ਇਹ ਹੈ, ਉਹ ਹੈ, ਲੱਲਾ ਬੱਬਾ, ਠੀਕ ਹੈ? ਤੇ ਇੱਥੇ ਮੈਂ ਕਮੈਂਟਾਂ ਦੀ ਗੱਲ ਤਾਂ ਕਰ ਰਹੀ ਹਾਂ, ਪੰਜਾਬੀ ਰਿਐਕਸ਼ਨ ਕੁੜੀ ਤੇ ਹੋਰ ਜਿੰਨੀਆਂ ਵੀ ਕੁੜੀਆਂ ਰੋਸਟਿੰਗ ਦੇ ਵਿੱਚ ਹੈਗੀਆਂ, ਜੇ ਉਹਨਾਂ ਨੂੰ ਅਨਨੋਨ ਕੋਈ ਕਮੈਂਟ ਆਂਦਾ ਹੈਗਾ ਤਾਂ ਉਹਦੀ ਟੈਨਸ਼ਨ ਨਹੀਂ ਲੈਣੀ। ਕਮੈਂਟਾਂ ਬਾਰੇ ਡਿਸਕਸ ਕਰਨ ਦਾ ਮੇਰਾ ਸਿਰਫ ਇਹੀ ਮਕਸਦ ਹੈ, ਕਿਉਂਕਿ ਜਿਹੜੀਆਂ ਕੁੜੀਆਂ ਰੋਸਟਿੰਗ ਦੇ ਵਿੱਚ ਨਵੀਆਂ ਆਈਆਂ, ਉਹ ਥੋੜੀ ਜਿਹੀ ਟੈਨਸ਼ਨ ਲੈ ਜਾਂਦੀਆਂ ਹੈਗੀਆਂ। ਹਾਂ, ਕੋਈ ਵਲੌਗਰ ਕਮੈਂਟ ਕਰੇ ਤਾਂ ਫਿਰ ਅਸੀਂ ਉਹਨਾਂ ਨੂੰ ਜਵਾਬ ਦੇਣਾ ਵੀ ਜਾਣਦੇ ਹੈਗੇ ਆ, ਠੀਕ ਹੈ ਜੀ। Just giving an example, nothing else, ਕਿਉਂਕਿ ਮੈਂ ਕਮੈਂਟਾਂ ਦੀ ਪਰਵਾਹ ਕਰਨੀ ਛੱਡਤੀ ਹੋਈ ਹੈ। ਮੈਂ ਪੰਜਾਬੀ ਕੁੜੀ ਨੂੰ ਇਹੀ ਕਹਿਣਾ ਚਾਹੂੰਗੀ, ਦੇਖ ਕਮੈਂਟਾਂ ਵਾਲਿਆਂ ਦੀ ਅੱਜ ਮੈਂ ਤੈਨੂੰ ਅਸਲੀਅਤ ਮੂਹਰੇ ਰੱਖਣ ਲੱਗੀ ਆ, ਜਿਹੜੇ ਆ ਕੇ ਸਾਨੂੰ ਗਿਆਨ ਦਿੰਦੇ ਆ ਨਾ। ਇੱਕ ਸੰਦੀਪ ਕੌਰ ਆਈ ਸੀ ਮੇਰੇ ਵੀ ਕਮੈਂਟਾਂ 'ਚ। ਮੈਂ ਤਾਂ ਹੁਣ ਪਤਾ ਕੀ ਕਰਦੀ ਹਾਂ, ਮੈਨੂੰ ਕੋਈ ਨੈਗੇਟਿਵ ਕਮੈਂਟ ਆਉਂਦਾ ਜਾਂ ਕੋਈ ਗਾਲ ਕੱਢ ਕੇ ਕਮੈਂਟ ਆਉਂਦਾ, ਮੈਂ ਉਹਨੂੰ ਪਿੰਨ ਕਰ ਦਿੰਦੀ, ਪਬਲਿਕ ਉਹਨੂੰ ਆਪੇ ਜਵਾਬ ਦੇ ਦਿੰਦੀ ਆ, ਠੀਕ ਹੈ? ਤੇ ਤੁਸੀਂ ਵੀ ਪਿੰਨ ਕਰ ਦਿਆ ਕਰੋ, ਪਬਲਿਕ ਆਪੇ ਹੈਂਡਲ ਕਰ ਲੈਂਦੀ ਹੈ। ਇੰਨੇ ਕੁ ਸਮਝਦਾਰ ਲੋਕ ਹੈਗੇ, ਉਹਨਾਂ ਨੂੰ ਸਹੀ ਗਲਤ ਦੀ ਪਹਿਚਾਣ ਹੈਗੀ ਹੈ, ਠੀਕ ਹੈ? ਮੈਂ ਤੁਹਾਨੂੰ ਸਿਰਫ ਇੱਕ ਇੱਕ ਐਗਜ਼ਾਮਪਲ ਦੇ ਨਾਲ ਸਮਝਾ ਦਿੰਦੀ ਹਾਂ, ਜਿਹੜੇ ਬੈਠ ਕੇ ਕਮੈਂਟ ਕਰਦੇ ਨਾ, 2 ਟਕੇ ਦੀ ਔਕਾਤ ਨਹੀਂ ਹੈ ਉਹਨਾਂ ਦੀ, ਠੀਕ ਹੈ? ਆਪਣੀ ਰੋਟੀ ਤੱਕ ਕਮਾ ਕੇ ਖਾ ਨਹੀਂ ਸਕਦੇ ਤੇ ਕਮੈਂਟਾਂ ਦੇ ਵਿੱਚ ਇੱਥੇ ਸਲਾਹਾਂ ਦੇਣ ਆ ਜਾਂਦੇ ਆ, ਠੀਕ ਹੈ? ਥੋੜਾ ਜਿਹਾ ਮੈਂ 1.5-2 ਮਿੰਟ ਤੁਹਾਡੇ ਹੋਰ ਲਵਾਂਗੀ। ਸੰਦੀਪ ਕੌਰ ਨੇ ਮੈਨੂੰ ਕਮੈਂਟ ਕੀਤਾ ਸੀ, ਠੀਕ ਹੈ, ਆ ਮੈਂ ਲਾ ਦਿੰਨੀ ਆ। ਤੇ ਇਹਨੇ ਚਲੋ ਜੋ ਵੀ ਗੱਲਬਾਤ ਹੋਈ, ਕਹਿੰਦੇ ਵੀ ਤੁਸੀਂ ਲੋਕਾਂ ਦੇ ਘਰਾਂ 'ਚ ਵੜਦੇ ਹੋ, ਇਹ ਉਹ। ਮੈਨੂੰ ਜਵਾਬ ਦਿੱਤਾ ਵੀ ਅਸੀਂ ਕਿਹੜਾ ਕਿਸੇ ਦੇ ਘਰ ਜਾਂਦੇ ਆ। ਇਹਨੇ ਹੀ ਲਿਖਿਆ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਠੀਕ ਹੈ? ਤੇ ਪਹਿਲੀ ਗੱਲ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਕਿਹਾ, ਇਹ ਗੁਰੂ ਨਾਨਕ ਦੇਵ ਜੀ ਨੇ ਕਿਹਾ। ਆ ਇਹਨਾਂ ਦੀ ਨੌਲੇਜ ਹੈ। ਹਾਂ, ਤੇ ਇੱਕ ਲੋਕ ਜਿਹੜੇ ਉਹ ਕਹਿੰਦੇ ਨਾ ਵੀ ਤੂੰ ਪਾਠ ਪੂਜਾ ਕਰ ਲਿਆ ਕਰ, ਇਹ ਕਰ ਲਿਆ ਕਰ, ਮੈਨੂੰ ਸਪੈਸ਼ਲੀ ਆ ਕੇ ਕਹਿੰਦੇ ਆ, ਠੀਕ ਹੈ? ਤਾਂ ਐਂ ਕਰਿਓ, ਕਿਸੇ ਦਿਨ ਵੀ ਆ ਜਿਓ ਤੇ ਤੁਸੀਂ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਆਪਣੇ ਹੱਥ 'ਚ ਫੜਿਓ, ਤੁਸੀਂ ਦੇਖ ਕੇ ਪੜ੍ਹਿਓ ਤੇ ਮੈਂ ਅਗਲੀ ਲਾਈਨ ਬਿਨਾਂ ਦੇਖੇ ਪੜੂੰਗੀ। ਬਾਣੀਆਂ ਮੇਰੀਆਂ ਕੰਠ ਹੈ, ਠੀਕ ਹੈ? ਬਾਣੀਆਂ ਤੋਂ ਇਲਾਵਾ ਹਿੰਦੂ ਧਰਮ ਦੇ ਵੈਦਿਕ ਮੰਤਰ ਵੀ ਮੈਨੂੰ ਕੰਠ ਹੈਗੇ ਆ। ਮੈਂ ਹਰ ਚੀਜ਼ ਬਾਰੇ ਜਾਣਨਾ ਚਾਹੁੰਦੀ ਹੁੰਦੀ ਹਾਂ, ਮੈਂ ਬੁੱਕਸ ਰੀਡ ਕਰਦੀ ਰਹਿੰਦੀ ਹਾਂ, ਪੜ੍ਹਦੀ ਰਹਿੰਦੀ ਹਾਂ। ਅੱਜ ਕੱਲ੍ਹ ਤਾਂ ਬਹੁਤ ਸੌਖਾ ਹੋ ਗਿਆ, YouTube ਹੈਗਾ, ਤੁਸੀਂ ਜਿਸ ਧਰਮ ਬਾਰੇ ਨੌਲੇਜ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਔਰ ਨੌਲੇਜ ਲੈਣੀ ਚਾਹੀਦੀ ਹੈ। ਤੇ ਅੱਗੇ ਗੱਲ ਕਰਦੇ ਹਾਂ। ਤੇ ਜਿਹੜੀ ਮੈਨੂੰ ਕਹਿੰਦੀ ਸੀ ਤੂੰ ਪੈਸੇ ਕਮਾਉਣ ਲਈ ਵੀਡੀਓ ਬਣਾਉਣੀ ਹੈ, ਠੀਕ ਹੈ, ਆ ਉਹਦੀ ਮੈਂ ਵੀਡੀਓ ਲਾ ਰਹੀ ਹਾਂ।
My channel. So hello my YouTube family, मैं एक चैनल स्टार्ट करने जा रही हूँ अपना। सो प्लीज़ मेरे को सब्सक्राइब ज़रूर कीजिएगा। मैं आपके लिए रोज़ एक इन्फॉर्मेटिव वीडियो लेके आऊँगी। सो पहली बात तो ये कि मैंने अपना फेस इसलिए हाइड किया हुआ है क्योंकि मेरे घर वालों ने अलाउड नहीं किया है कि मैं अपनी सोशल मीडिया पर अपनी फ़ोटो को मतलब सबके सामने रिवील करूँ। दैट
ਹਿੰਮਤ ਹੈਗੀ ਸੀ ਤਾਂ ਫੇਸ ਲੈ ਕੇ ਆਂਦੀ ਆਪਣਾ। ਮੇਰੇ ਘਰ ਦੇ ਨਹੀਂ ਅਲਾਉ ਕਰਦੇ। ਤੇਰੀਆਂ ਕਰਤੂਤਾਂ ਫਿਰ ਉਹਨਾਂ ਨੂੰ ਪਤਾ ਹੋਣੀਆਂ, ਜਗ੍ਹਾ ਜਗ੍ਹਾ ਤੂੰ ਬਦਨਾਮ ਹੋਣੀ ਹੈ, ਤਾਂ ਤੂੰ ਫੇਸ ਨਹੀਂ ਦਿਖਾ ਸਕਦੀ, ਹੈਨਾ? ਹੁਣ ਕੀ ਕਹਿ ਰਹੀ ਹੈ? ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ।
ਅੱਗੇ ਕੀ ਕਹਿ ਰਹੀ ਹੈ? ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
पर अपनी फ़ोटो को मतलब सबके सामने रिवील करूं, that's why इसको ज़्यादा सीरियस मत लीजिएगा। लेकिन आपके लिए डेली एक अच्छा सा वीडियो आएगा and please like and comment ज़रूर करना एंड प्लीज़ सबसे पहले तो मेरी वीडियो को सब्सक्राइब ज़रूर कर देना और मेरे चैनल को सब्सक्राइब कर दो ताकि मेरे को और मोटिवेशन मिले और मैं भी अपने घर के थोड़े बहुत जो डोमेस्टिक खर्चे होते हैं उनको मैं थोड़ा सा अपने मतलब खुद उनको कर सकूँ। So please subscribe my channel.
ਇੱਕ ਸ਼ੋਰਟ ਦੇ ਸ਼ੁਰੂ ਤੋਂ ਐਂਡ ਤੱਕ ਇਹਨੇ ਕਿੰਨੀ ਵਾਰੀ ਕਹਿਤਾ ਸਬਸਕ੍ਰਾਈਬ, ਸਬਸਕ੍ਰਾਈਬ। ਮੈਨੂੰ ਕਦੇ ਸੁਣਿਆ ਕਹਿੰਦੇ ਹੋਏ ਨੂੰ ਵੀ ਮੈਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ? ਮੈਨੂੰ ਪਤਾ ਜਿਹਨੇ ਕਰਨਾ ਕਰ ਹੀ ਲੈਣਾ। ਜੇ ਮੇਰੇ ਕੰਟੈਂਟ ਦੇ ਵਿੱਚ 1% ਵੀ ਦਮ ਹੋਊਗਾ, ਕਰ ਲੇਗੀ ਪਬਲਿਕ ਸਬਸਕ੍ਰਾਈਬ। ਹਾਂ, ਜਦੋਂ ਚੈਨਲ ਸਟਾਰਟ ਕੀਤਾ ਸੀ, ਉਹਦੇ ਵਿੱਚ ਇੱਕ ਦੋ ਵੀਡੀਓ 'ਚ ਜ਼ਰੂਰ ਕਿਹਾ ਸੀ, ਠੀਕ ਹੈ ਜੀ। ਹੁਣ ਨਹੀਂ ਮੈਂ ਕਹਿੰਦੀ, ਉਹ ਵੀ ਇੱਕ ਦੋ ਵਾਰ ਕਿਹਾ ਬਸ। ਤੇ ਹੁਣ ਐਂਡ 'ਚ ਕੀ ਕਹਿ ਰਹੀ ਹੈ? Domestic help. ਗਾਲ ਤਾਂ ਐਡੀ ਕੁ ਵਰਨੀ ਚਾਹੀਦੀ ਨਾ। ਮੇਰਾ ਕਈ ਵਾਰ ਦਿਲ ਕਰਦਾ ਹੁੰਦਾ ਨਾ, ਇਟਲੀ ਵਾਲਾ ਜੁੱਤੀ ਸਹੀ ਰੱਖਦਾ, ਇਹੋ ਜਿਹੀ ਜੁੱਤੀ ਚੱਕ ਕੇ ਸਿਰ 'ਚ ਮਾਰੇ, ਠੀਕ ਹੈ? ਵੀ ਤੂੰ ਕਹਿੰਦੀ ਮੈਂ ਮਾਸਟਰ ਕੀਤੀ ਹੋਈ, ਤੂੰ ਦੋ ਟਾਈਮ ਦੀ ਰੋਟੀ ਕਮਾ ਕੇ ਨਹੀਂ ਖਾ ਸਕਦੀ? ਕੀਤੀ ਹੋਈ ਇਹਨੇ ਮਾਸਟਰ। ਫਾਦਰ ਮੇਰੇ ਆਰਮੀ ਮੈਨ ਹੈ। ਆਰਮੀ ਮੈਨ ਦੇ ਬੱਚੇ ਬਹੁਤ ਲਿਆਕਤ ਵਾਲੇ ਹੁੰਦੇ, ਬਹੁਤ ਡਿਸਪਲਿਨਡ ਹੁੰਦੇ ਆ। ਉਹ ਆ ਕੇ ਕਮੈਂਟਾਂ 'ਚ ਕਿਸੇ ਨੂੰ ਗਾਲਾਂ ਨਹੀਂ ਕੱਢਦੇ। ਨੌਲੇਜ ਕੀ ਹੈ ਤੇਰੀ? ਆ ਬੋਲਣ ਦਾ ਤਰੀਕਾ ਆਪਦਾ ਦੇਖ ਲੈ। ਨਾਲੇ ਵੀਡੀਓ ਬਣਾਉਂਦੇ ਬਣਾਉਂਦੇ ਇੱਧਰ ਉੱਧਰ ਕੀ ਦੇਖੀ ਜਾਂਦੀ ਹੈ? ਡਰ ਕੇ ਬਣਾ ਰਹੀ ਹੈ ਨਾ? 200-300 ਰੁਪਏ ਦਾ ਨੈਟ ਪੈਕ ਪਵਾ ਕੇ ਜ਼ਿੰਦਗੀ ਦੇ ਵਿੱਚ ਆਪਦੇ ਵਿੱਚ ਤੁਹਾਡੀ ਕੋਈ ਅਚੀਵਮੈਂਟ ਨਹੀਂ ਹੈਗੀ। ਤੁਸੀਂ ਦੋ ਟਾਈਮ ਦੀ ਰੋਟੀ ਬਣਾ ਕੇ ਨਹੀਂ ਖਾ ਸਕਦੇ, ਆ ਕੇ ਇੱਥੇ ਮੱਤਾਂ ਦੇਣ ਲੱਗ ਜਾਂਦੇ ਹੋ। ਉੱਤੋਂ ਮੈਨੂੰ ਕਮੈਂਟ 'ਚ ਕਹਿੰਦੀ, ਤੇਰਾ ਮੁੰਡਾ ਕੈਨੇਡਾ ਗਿਆ, ਤੈਨੂੰ ਕੁਛ ਸਿਖਾ ਨਹੀਂ ਸਕਦਾ? ਤੂੰ ਕੈਨੇਡਾ ਛੱਡ, ਦਿੱਲੀ ਜਾ ਕੇ ਛੱਡ, ਕਿੱਧਰੇ ਜਲੰਧਰ ਅੰਮ੍ਰਿਤਸਰ ਜਾ ਕੇ ਸੈਟਲ ਹੋ ਕੇ ਦਿਖਾ। ਆਪਣੇ ਦਮ ਤੇ ਭੇਜਿਆ, ਬੈਂਕਾਂ ਤੋਂ ਵੀ ਕਰਜ਼ਾ ਨਹੀਂ ਲਿਆ। ਬਕਵਾਸ ਕਰਦੀ ਹੈ। ਆ ਜਾਣਗੇ ਫਿਰ ਉਮਰਾਂ ਤੇ। ਅਰਲੀ ਏਜ ਵਿੱਚ ਮੈਰਿਜ ਹੋ ਗਈ, ਬੱਚੇ ਜਲਦੀ ਹੋ ਗਏ, ਇਹਦਾ ਮਤਲਬ ਇਹ ਥੋੜਾ ਸਾਡੀ ਉਮਰ ਬਹੁਤ ਜ਼ਿਆਦਾ ਹੋ ਗਈ। ਐਕਚੁਅਲੀ ਨਾ ਤੁਹਾਨੂੰ ਦੇਖਣ ਦੀ ਆਦਤ ਪੈ ਗਈ ਆ, ਰੋਂਦੀਆਂ ਧੋਂਦੀਆਂ, ਕਾਲੀਆਂ ਪੀਲੀਆਂ। ਉਹ ਠੀਕ ਹੈ, ਅਸੀਂ ਮੰਨਦੇ ਹਾਂ ਪਰਮਾਤਮਾ ਨੇ ਜਿਹਨੂੰ ਜਿੱਦਾਂ ਬਣਾਇਆ, ਐਕਸੈਪਟ ਕਰੋ, ਬਟ ਤੁਹਾਡੀ ਆਦਤਾਂ ਪੁੱਠੀਆਂ ਪੈ ਗਈਆਂ ਹੋਈਆਂ। ਬਦਤਮੀਜ਼ ਔਰਤ। ਮੁੜ ਆਈ ਨਾ, ਜੁੱਤੀ ਇਹੋ ਜਿਹੀ ਫੇਰੂੰਗੀ ਨਾ ਇਟਲੀ ਵਾਲੇ ਵਾਂਗ, ਜੁੱਤੀ ਕੋਲ ਰੱਖ ਕੇ ਤੇਰੀ ਫੋਟੋ ਲਾ ਕੇ। ਬਕਵਾਸ ਕਰਨ ਆ ਜਾਂਦੇ ਆ, ਨਾਲੇ ਸਾਡਾ ਟਾਈਮ ਖਰਾਬ, ਨਾਲੇ ਪਬਲਿਕ ਦਾ ਟਾਈਮ ਖਰਾਬ। ਹੁਣ ਇਹ ਕਮੈਂਟਾਂ 'ਚ ਕਿਤੇ ਦੇਖੀ ਨਾ, ਇਹਨੂੰ ਚੰਗੀ ਤਰ੍ਹਾਂ ਰੇਲ ਬਣਾਣੀ ਹੈ। ਇਹ ਮੀਨੂ ਸੀਰਾ ਦੀ ਵੀਡੀਓ ਨੀਚੇ ਜਾ ਕੇ ਵੀ ਕਮੈਂਟ ਕਰ ਰਹੀ ਹੈ। ਪਾਗਲ ਜਨਾਨੀ, ਹਿੱਲ ਚੁੱਕੀ ਹੈ, ਹਿੱਲ ਪੈ ਗਿਆ ਤੇਰੇ ਦਿਮਾਗ 'ਚ।
ਜਿਹਦਾ ਦਿਲ ਕਰੋ ਚੱਕ ਕੇ ਬੂਥਾ ਚੱਕ ਕੇ ਵੀਡੀਓ ਬਣਾ ਦੇਣਗੇ, ਕਮੈਂਟ ਕਰ ਦੇਣਗੇ। ਕਰੋ, ਅਸੀਂ ਕਹਿੰਦੇ ਕਰੋ, ਉਹ ਕੋਈ ਤਰਕ ਦੇ ਆਧਾਰ ਤੇ ਤਾਂ ਕਰੋ। ਲੌਜਿਕ ਇਹਨਾਂ ਨੂੰ ਸਮਝ ਨਹੀਂ ਆਉਂਦਾ, ਪੱਲੇ ਨਹੀਂ ਪੈਂਦਾ। ਉਹ ਇੱਕ ਜਨਾਨੀ ਨੇ, ਬੇਵਕੂਫ ਨੇ, ਉਹ ਰੋਮੀ ਦੇ ਖਿਲਾਫ ਵੀਡੀਓ ਪਾਈ ਜਾਂਦੀ, ਮੇਰੇ ਖਿਲਾਫ ਵੀਡੀਓ ਪਾਈ ਜਾਂਦੀ ਆ, ਪਤਾ ਨਹੀਂ ਪੰਜਾਬੀ ਰਿਐਕਸ਼ਨ ਕੁੜੀ ਦੇ। ਉਹਨੂੰ ਆਪ ਦੀ ਕੈਟਾਗਰੀ ਨਹੀਂ ਕਲੀਅਰ ਹੁੰਦੀ ਵੀ ਮੈਂ ਰੋਸਟਿੰਗ 'ਚ ਜਾਂ ਕਿਹਦੇ 'ਚ। ਰੋਸਟ ਕਰਨਾ ਭੈਣ, ਚੰਗੀ ਤਰ੍ਹਾਂ ਕਰ ਲੈ, ਅਸੀਂ ਤੇਰੇ ਨਾਲ ਆ। ਕੋਈ ਸਪੋਰਟ ਚਾਹੀਦਾ ਦੱਸ, ਚੱਜ ਨਾਲ ਕੰਮ ਕਰਨਾ, ਮੈਂ ਪ੍ਰਮੋਟ ਕਰਾਂਗੀ ਤੈਨੂੰ ਅੱਜ। ਨਜਾਇਜ਼ ਗਾਲਾਂ ਨਾ ਕੱਢੋ, ਗਲਤੀ ਤੇ ਗਾਲ ਕੱਢੋ ਜੇ ਕਿਸੇ ਨੇ ਕੋਈ ਗਾਲ ਖਾਣ ਵਾਲਾ ਕੰਮ ਕੀਤਾ ਤਾਂ। ਮੈਨੂੰ ਤਾਂ ਨਹੀਂ ਲੱਗਦਾ ਇਸ ਤੋਂ ਅੱਗੇ ਜਿਸ ਟੌਪਿਕ ਤੇ ਮੈਂ ਵੀਡੀਓ ਬਣਾਉਣੀ ਸੀ ਇਹਦੇ ਵਿੱਚ ਐਡ ਕਰੂੰਗੀ ਤਾਂ ਬਹੁਤ ਲੰਬੀ ਹੋ ਜਾਏਗੀ, ਠੀਕ ਹੈ? ਤਾਂ ਆਪਾਂ ਇਸ ਤਰ੍ਹਾਂ ਕਰਦੇ ਹਾਂ, ਮੈਂ ਵੈਸੇ ਅੱਜ ਵੀਡੀਓ ਬਣਾਉਣੀ ਸੀ ਮਤਲਬ ਸੋਨੂ ਕੌਰ ਦੀ ਭੈਣ ਤੇ, ਤੇ ਆਪਾਂ ਉਹ ਵੀਡੀਓ ਮੈਂ ਤੁਹਾਨੂੰ ਕੱਲ੍ਹ ਆ ਜਾਊਗੀ ਤੁਹਾਡੇ ਕੋਲ, ਪੱਕਾ ਪ੍ਰੋਮਿਸ। ਹੁਣ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਇੱਕ ਹਫਤੇ ਦਾ ਆਪਣੇ ਆਪ ਨੂੰ ਟਾਰਗੇਟ ਦਿੱਤਾ ਵੀ ਮੈਂ ਰੋਜ਼ ਇੱਕ ਵੀਡੀਓ ਬਣਾਵਾਂ, ਵੀ ਮੈਂ ਟਾਰਗੇਟ ਦਿੱਤਾ ਆਪਣੇ ਆਪ ਨੂੰ, ਦੇਖਦੀ ਹਾਂ ਮੈਂ ਕਿੰਨਾ ਕੁ ਅਚੀਵ ਕਰ ਸਕਦੀ ਹਾਂ, 70%, 80%। ਤੇ ਐਂਡ ਵਿੱਚ ਇਹੀ ਕਹਿਣਾ ਚਾਹੂੰਗੀ, ਚੰਗਾ ਕੰਟੈਂਟ ਦੇਖੋ, ਚੰਗੇ ਨੂੰ ਪ੍ਰਮੋਟ ਕਰੋ, ਠੀਕ ਹੈ? ਇਹ ਜਿਹੜਾ ਸੋਸ਼ਲ ਮੀਡੀਆ ਤੇ ਗੰਦ ਪਰੋਸਿਆ ਜਾਂਦਾ ਹੈ, ਇਹਦਾ ਅਸਰ ਸਾਡੀਆਂ ਧੀਆਂ ਭੈਣਾਂ ਤੇ ਆਉਂਦਾ ਆ, 100% ਆਉਂਦਾ ਆ। ਇਹ ਜਿਹੜੇ ਦਿਨੋਂ ਦਿਨ ਗਲਤ ਕੰਮ ਵੱਧ ਰਹੇ ਹੈ, ਇਹ ਉਸੇ ਚੀਜ਼ਾਂ ਦੇ ਨਤੀਜੇ ਹੈ। ਕਾਈਂਡਲੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਹ ਚੀਜ਼ਾਂ ਨੂੰ ਸਮਝੋ। ਅੱਜ ਦੀ ਇਸ ਵੀਡੀਓ ਰਾਹੀਂ ਮੈਂ ਆਪਣੀ ਆਡੀਅੰਸ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਆਡੀਅੰਸ ਤਿਆਰ ਰਹੀਓ, ਜਿੰਨੇ ਵੀ ਵੀਰ ਭੈਣ ਸਾਨੂੰ ਦੇਖਦੇ ਆ ਉਹ ਤਿਆਰ ਰਹੀਓ, ਕਿਉਂਕਿ ਇਨ ਫਿਊਚਰ ਇਸ ਤੋਂ ਵੀ ਗੰਦੇ, ਵਾਹਿਯਾਤ, ਬੇਹੁਦਾ ਇਲਜ਼ਾਮ ਸਾਡੇ ਤੇ ਲਗਾਏ ਜਾ ਸਕਦੇ ਆ। ਕਿਉਂਕਿ ਜਦੋਂ ਵੀ ਇੱਕ ਕੁੜੀ ਲੀਕ ਤੋਂ ਹਟ ਕੇ ਕੰਮ ਕਰਨਾ ਸਟਾਰਟ ਕਰਦੀ ਹੈ ਤੇ ਕੁਝ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਤੇ ਉਹ ਸਾਨੂੰ ਘੇਰਨ ਲਈ, ਇੱਕ ਕੁੜੀ ਨੂੰ, ਇੱਕ ਫੀਮੇਲ ਨੂੰ ਘੇਰਨ ਲਈ ਸਭ ਤੋਂ ਸੌਖਾ ਤਰੀਕਾ ਇਹੀ ਹੈ ਵੀ ਉਹਨੂੰ ਕਰੈਕਟਰਲੈਸ ਕਹਿ ਦਿਓ, ਉਹਨੂੰ ਗਾਲਾਂ ਕੱਢ ਦਿਓ, ਉਹਨੂੰ ਇਹ ਕਹਿ ਦਿਓ ਤੂੰ ਨਸ਼ੇ ਕਰਦੀ ਹੈ। ਤਿੰਨ ਚੀਜ਼ਾਂ ਇਹਨਾਂ ਕੋਲ ਸਿਰਫ, ਠੀਕ ਹੈ? ਤਾਂ ਇਨ ਫਿਊਚਰ ਜਦੋਂ ਵੀ ਕਿਸੇ ਰੋਸਟਰ ਕੁੜੀ ਤੇ ਕੋਈ ਇਲਜ਼ਾਮ ਕੋਈ ਵੀ ਲਾਉਂਦਾ ਨਾ, ਤਾਂ ਉਹਨੂੰ ਕਹੋ ਪਹਿਲਾਂ ਤੂੰ ਆ ਕੇ ਪ੍ਰੂਫ ਕਰ, ਕੋਈ ਵੀਡੀਓ ਲਿਆ, ਕੋਈ ਫੋਟੋ ਲਿਆ, ਕੋਈ ਕੁਛ ਲਿਆ। ਇੱਦਾਂ ਨਹੀਂ ਹੁੰਦਾ ਹੁੰਦਾ ਮੂੰਹ ਚੁੱਕਿਆ ਤੇ ਕੁਛ ਵੀ ਬੋਲਤਾ, ਠੀਕ ਹੈ ਜੀ? ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।